ਅੰਮ੍ਰਿਤਸਰ ਦੇ ਕਿਓ ਮੰਡੀ ਚੌਂਕ ਵਿਖੇ ਮਿਊਸਪਲ ਕਾਰਪੋਰੇਸ਼ਨ ਵੱਲੋਂ ਇੱਕ ਪੁਰਾਣੀ ਬਿਲਡਿੰਗ ਨੂੰ ਤੋੜਨ ਦੀ ਕਾਰਵਾਈ ਕੀਤੀ ਗਈ। ਇਸ ਦੌਰਾਨ ਸਥਾਨਕ ਸੀਨੀਅਰ ਅਕਾਲੀ ਆਗੂ ਅਪਤਾਰ ਸਿੰਘ ਟਰੱਕਾ ਵਾਲਿਆਂ ਦੇ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਏ ਗਏ। ਬਿਨਾਂ ਕਿਸੇ ਨੋਟਿਸ ਜਾਂ ਜਾਣਕਾਰੀ ਦੇ ਕਾਰਵਾਈ ਕੀਤੀ ਗਈ। ਉਹਨਾਂ ਕਿਹਾ ਕਿ ਮੈਨੂੰ ਨਾ ਕੋਈ ਨੋਟਿਸ ਦਿੱਤਾ ਗਿਆ ਤੇ ਨਾ ਹੀ ਕਿਸੇ ਨੇ ਪਹਿਲਾਂ ਦੱਸਿਆ ਕਿ ਬਿਲਡਿੰਗ ਤੋੜੀ ਜਾ ਰਹੀ ਹੈ। ਮੈਂ ਕਾਰਪੋਰੇਸ਼ਨ ਅਧਿਕਾਰੀਆਂ ਨੂੰ ਕਈ ਵਾਰ ਫੋਨ ਵੀ ਕੀਤਾ ਪਰ ਕਿਸੇ ਨੇ ਜਵਾਬ ਨਹੀਂ ਦਿੱਤਾ। ਇਹ ਸਾਰੀ ਕਾਰਵਾਈ ਤੱਕੇ ਦੇ ਨਾਲ ਕੀਤੀ ਜਾ ਰਹੀ ਹੈ। ਇਸ ਦਾ ਮਕਸਦ ਸਿਆਸੀ ਰੰਜਸ਼ ਹੈ ਅਵਤਾਰ ਸਿੰਘ ਨੇ ਦੱਸਿਆ ਇਹ ਬਿਲਡਿੰਗ ਲਗਭਗ 40 ਸਾਲ ਪੁਰਾਣੀ ਹੈ ਅਤੇ ਉਹਨਾਂ ਦੇ ਪਰਿਵਾਰ ਨੂੰ ਇੱਥੇ 70 ਸਾਲ ਹੋ ਗਏ ਨੇ ਉਹਨਾਂ ਨੇ ਕਿਹਾ ਕਿ ਬਿਜਲੀ ਪਾਣੀ ਅਤੇ ਸਾਰੇ ਬਿਲਕੁਲ ਕਾਨੂੰਨੀ ਤਰੀਕੇ ਦੇ ਨਾਲ ਭਰੇ ਜਾਂਦੇ ਸੀ ਬਿਨਾਂ ਸੂਚਨਾ ਤੋਂ ਢੋਈ ਗਈ ਇਹ ਬਿਲਡਿੰਗ ਸਾਡਾ ਘਰ ਸੀ ਹੁਣ ਅਸੀਂ ਹਾਈ ਕੋਰਟ ਦਾ ਦਰਵਾਜ਼ਾ ਖੜਕਾਵਾਂਗੇ ਇਸ ਮਾਮਲੇ ਤੇ ਪੁਲਿਸ ਅਧਿਕਾਰੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ ਤੁਸੀਂ ਵੀ ਸੁਣੋ ਵਲਜੀਤ ਸਿੰਘ ਅੱਗੀ ਗੱਲਬਾਤ ਕੀ ਹੋਈ ਹੈ ਗੱਲ ਇਹ ਹੈ ਕਿ ਇਹ ਚਲੰਦਾ ਸੀ ਸ਼ੈਲੀ ਸਾਨੂੰ ਜ਼ਾਮ ਲੀਜ਼ਿੰਗ ਆਪਣੇ ਮਹੰਤਾਲੇ ਹੁੰਦਾ ਚੈਨੇ ਨੇ ਜਗਾ ਲੈ ਕੇ ਬਣਾ ਰਹੀ ਆ ਔਰ ਇਹਨਾਂ ਨੇ ਸਾਨੂੰ ਕੌਨਫੀਡੈਂਸ ਦੇ ਲੈਂਦਾ ਵੀ ਅਸੀਂ 2 ਮਹੀਨਾ ਬਣਾਣੀ ਆ ਤੇ ਇਹਨਾਂ ਨੇ 5 ਮਹੀਨਾ ਬਣਾਈ ਆ 5 ਮਹੀਨਾ ਬਣਾਉਣ ਦੇ ਬਾਅਦ ਸਾਗਿਆਂ ਜਿਹੜਿਆਂ ਘਰਾਂ ਦੇ ਵਿੱਚ ਕਰੈਕ ਆ ਗਏ ਪਾੜ ਗਏ ਆ ਹਾਂਜੀ ਆਪਾਂ ਕਾਪਰੇਸ਼ਨ ਦੇ ਵਿੱਚ ਐਪਲੀਕੇਸ਼ਨ ਕੱਲ 15 20 ਦੀ ਦੇ ਚੁੱਕੇ ਆ ਸਾਡੀ ਕੋਈ ਸੁਣਾਈ ਨਹੀਂ ਹੋ ਰਹੀ ਪੂਰੇ ਮਹੱਲੇ ਲੋ ਸਾਡੀਆਂ ਗੁਆਈਆਂ ਆ ਕੋਈ ਸਹਿਨ ਦਿੱਤੇ ਆ ਸਾਰੇ ਨਹੀਂ ਕੋਈ ਸਾਡੀ ਸੁਣਾਈ ਨਹੀਂ ਹੋ ਰਹੀ ਕਿਉਂਕਿ ਇਹ ਇਹ ਆਪਣਾ ਅਫਸਰਾ ਨਾ ਡਲੇ ਕਿ ਸਾਡੀ ਚੱਲਦੀ ਨਹੀਂ ਫਿਰ ਸਿੱਧੀ ਹੈ ਹਾਂਜੀ ਇਹ ਥੋੜੀ ਜੀ ਹੈ ਇਹ ਬਿਲਡਿੰਗ ਤੋੜੀ ਗਈ ਹੈ ਆਪਣਾ ਇਹਨਾਂ ਦੀ ਸ਼ਹਿਰ ਦੇ ਨਾਲ ਤੋੜੀ ਗਈ ਹੈ ਜੀ ਸਿੱਧੀ ਗੱਲ ਹੈਗੀ ਆ ਕੋਈ ਕਾਰਨ ਨਹੀਂ ਸ਼ਹਿਰ ਨਾਲ 6 ਬਲਾਕ ਦਾ ਟੋੜੀ ਗਈ ਹੈ ਔਰ ਕੋਈ ਨਾ ਨਹੀਂ ਬਿਲਡਿੰਗ ਬਣੀ ਹੈ ਜੀ ਇਹ 340 ਜਗ੍ਹਾ ਇਹ ਮੰਤਾਂ ਦੀ ਜਗ੍ਹਾ ਕਾਪਰੇਸ਼ਨ ਦੀ ਜਗ੍ਹਾ ਨਹੀਂ ਹੈਗੀ ਜੇ ਕਾਪਰੇਸ਼ਨ ਹੀ ਹੋਵੇ ਤਾਂ ਟ੍ਰਾਂਸਪੋਰਟ ਦਾ ਕੰਮ ਕਿੱਥੇ ਦਾ ਹੈ ਹਾਂਜੀ ਟ੍ਰਾਂਸਪੋਰਟ ਦਾ ਕੰਮ ਹਾਂਜੀ ਤਾਂ ਇਹਨਾਂ ਰਾਜ ਦਾ ਨਹੀਂ ਹੈਗਾ ਕਾਸਾ 50-60 ਸਾਲ ਤੋਂ ਦਾ ਕੰਮ ਹੈ ਹਾਂਜੀ ਕੀ ਲੱਗਦਾ ਹੈ ਕਿ ਬਿਲਕੁਲ ਇਹ ਸਰ ਇਹਨੂੰ ਜਾ ਰਹੇ ਨੇ ਕਿਹੜੇ ਕੋਲ ਜਾਣ ਬੰਦ ਇਹ ਆਪਾਂ ਕਿਉਂ ਮੰਡੀ ਇਹੋਂ ਅੰਦਰ ਹੀ ਚਾਉਂ ਹਾਂਜੀ ਜਿਹੜਾ ਨੋਟਿਸ ਤੋਂ ਹੀ ਸਰ ਬਿਲਕੁਲ ਕੋਈ ਨੋਟ ਨਹੀਂ ਦਿੱਤਾ ਨਹੀਂ ਇਸ ਏਰੀਆ 'ਚ ਪੰਜ ਮੰਜ਼ਿਲਾ ਬਿਲਡਿੰਗ ਬਣੀ ਆ ਜਿਸ ਨਾਲ ਕਰਕੇ 6 ਘਰ ਨੁਕਸਾਨੇ ਗਏ ਆ ਉਦੇ ਉੱਤੇ ਕੋਈ ਕਾਰਵਾਈ ਨਹੀਂ ਹੋਈ ਅਜੇ ਤੱਕ ਉਹਨੂੰ ਤਿੰਨ ਵਾਰ ਸੀਲ ਕੀਤਾ ਗਿਆ ਵਾ ਤੇ ਹਰ ਵਾਰ ਉਹਦੀ ਸੀਲ ਤੋੜ ਕੇ ਉਹਦੇ ਕੰਮ ਜਾਰੀ ਆ ਅੱਜ ਵੀ ਅਜੇ ਤੱਕ ਉਹਦਾ ਕੰਮ ਜਾਰੀ ਹੈ ਜੀ ਖੁੱਲੇ ਆਮ ਕੰਮ ਚੱਲਦਾ ਪਿਆ ਵਾ ਤੇ ਜਿਹੜੀ ਬਿਲਡਿੰਗ ਇੱਕ ਮੰਜ਼ਲਾ ਵੀ ਨਹੀਂ ਹੈਗੀ ਗ્રાਉਂਡ ਫਲੋਰ ਹੈਗਾ ਵਾ ਜਿੱਥੇ ਕੋਈ ਕੋਈ ਕੰਮ-ਕਾਮ ਨਹੀਂ ਜਿੱਦੇ ਚੱਲਣ ਦੇ ਸਿਰਫ ਇੱਕ ਆਫਿਸ ਹੈਗਾ ਵਾ ਉਹਨੂੰ ਆ ਕੇ ਰਾਤ ਢਾਹ ਜੰਦੇ ਆ 4 ਵਜੇ 5 ਵਜੇ ਇਹ ਕਿਹੜੀ ਕਿਥੇ ਦੀ ਨਾਇਸ ਸਾਹੀ ਸਾਡੇ ਘਰ ਟੁੱਟ ਗਏ ਉਹਦਾ ਕੋਈ ਜ਼ਿੰਮੇਵਾਰ ਨਹੀਂ ਆ ਰੈਜ਼ੀਡੈਂਸ਼ੀਅਲ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਕਮਰਸ਼ੀਅਲ ਬਿਲਡਿੰਗ ਬਣਨ ਦੀ ਹੈ ਸਾਡਾ ਸੁੱਖ ਸ਼ਾਂਤੀ ਸਾਰੇ ਖੋ ਲਿਆ ਵਾ ਸਾਡੇ ਘਰ ਟੁੱਟ ਗਏ ਨਵੇਂ ਬਣਾਈ ਘਰ ਇਹਦੀ ਐਮਟੀਪੀ ਡਿਪਾਰਟਮੈਂਟ ਆਇਆ ਸੀਗਾ ਜੀ ਕਾਰਪੋਰੇਸ਼ਨ ਤੋਂ ਅਸੀਂ ਮੰਗ ਕਰਦੇ ਹਾਂ ਜਿਹੜੇ ਆ ਘਰ ਟੁੱਟੇ ਇਹਨਾਂ ਦੀ 5 ਮੰਜ਼ਲੇ ਬਿਲਡਿੰਗ ਵੀ ਢਾਈ ਜਾਵੇ ਹਾਂਜੀ ਇਹ ਉਹਨਾਂ ਦੀ 5 ਮੰਜ਼ਲੇ ਬਿਲਡਿੰਗ ਢਾਈ ਜਾਵੇ ਪਹਿਲਾਂ ਇਧਰ ਕਿ ਇਧਰ ਇਸ ਬੇਸ ਤੇ ਆਇਆ ਕੀ ਨੋਟਿਸ ਹੈਗਾ ਵਾ ਕੀ ਕਾਰਵਾਈ ਹੈ ਕਿਹੜੇ ਕਾਗਜ਼ ਆ ਸਾਰੇ ਕਾਗਜ਼ ਸਾਡੇ ਕੋਲ ਅਗੇ ਇਨ੍ਹਾਂ ਦੇ ਕਿਹਕੇ ਕਾਰਜ ਮੌਜੂਦ ਹੈਗਾ ਮਨੋ ਸਿੰਘ ਜੀ ਆਗੇ ਇਹਨਾਂ ਕੋਈ ਆਪਣਾ ਜਿਹੜਾ ਨੋਟਿਸ ਕੋਈ ਤੋੜੀ ਗਈ ਹੈ ਹਾਂ ਜੀ ਇਹਨਾਂ ਨੂੰ ਇਹਨਾਂ ਨੂੰ ਇਨਫੋਰਮੇਸ਼ਨ ਜਿਹੜੀ ਸ਼ਿਲਿੰਦਰ ਸਿੰਘ ਸ਼ੈਲੀ ਦੀ ਭੇਜਾਂਗੇ ਨਾ ਹੋਰ ਕੋਈ ਐਨਓ ਸੀ ਆ ਨਾ ਸੀ ਐਲ ਜੀ ਆ ਨਾ ਇਹ ਨੋਤੀ ਕੋਈ ਨਹੀਂ ਅੱਜ ਇਹ ਬੇਚਾਈ ਨਹੀਂ ਆਗਾ ਕੋਈ ਨਾ ਕੋਈ ਨਹੀਂ ਸਾਡੇ ਸਾਰੇ ਕਾਗਜ਼ ਆਗੇ ਅਸੀਂ ਕਾਗਜ਼ ਦਿੱਤੇ ਆ ਸਰ ਹਾਈ ਕੋਰਟ ਦੇ ਵਿੱਚ ਅਸੀਂ ਹਾਈ ਕੋਰਟ ਦੇ ਵਿੱਚ ਕੇਸ ਲਾਇਆ ਜੀ ਬਿਲਕੁਲ ਚਲੋ ਜੀ ਇਹ ਬਸ ਪੁੱਤੇ ਦੇ ਕੋਤਾਂਡੇ ਸਾਹਮਣੇ ਜੋ ਕੀਤਾ ਕੋਈ ਨੋਟ ਨਹੀਂ ਮੈਨੂੰ ਦਿੱਤਾ ਕਿਸੇ ਕਿਸਮ ਦਾ ਵੀ ਨਾ ਮੈਨੂੰ ਹੁਣ ਤੱਕ ਦੱਸਿਆ ਜਾ ਚੁੱਕਾ ਮੈਂ 20 ਫੋਨ ਕਰ ਚੁੱਕਾ ਕਾਰਪੋਰੇਸ਼ਨ ਦੇ ਵਿੱਚ ਕਿ ਮੈਨੂੰ ਦੱਸਿਆ ਜਾਵੇ ਵੀ ਇਹ ਕਾਰਵਾਈ ਕਿਉਂ ਪਾਈ ਆ ਕੋਈ ਮੈਨੂੰ ਨਹੀਂ ਦੱਸਿਆ ਗਿਆ ਹੁਣ ਤੱਕ ਤੜਕੇ 4:30 ਵਜੇ ਕਾਰਵਾਈ ਪੁੱਲ ਦਾ ਮਤਲਬ ਕੋਈ ਨਹੀਂ ਠੀਕ ਹੈ ਕਿ ਨਹੀਂ ਇਹ ਜੋ ਹੋਇਆ ਧੱਕਾ ਆਇਆ اپੋਜੀਸ਼ਨ ਕਰਕੇ ਧੱਕਾ ਆਇਆ ਸਰਕਾਰਾਂ ਪਰ ਇਥੋਂ ਤੱਕ ਨਹੀਂ ਆਉਣੀ ਨਜੀਰ ਲੈਣ ਨੂੰ ਪਰ ਇਹਨਾਂ ਨੇ ਨਿਜੀ ਇਹ ਕਿਹੜੇ ਕੱਢੀ ਆ ਬਿਲਕੁਲ ਹੀ ਨਹੀਂ ਗੱਲ ਕਿੰਨੀ ਪੁਰਾਣੀ ਪ੍ਰੀਡਿੰਗ ਇਹ 40 ਸਾਲ ਪੁਰਾਣੀ ਜੀ ਵੈਸੇ ਸਾਨੂੰ 75 ਸਾਲ ਹੋ ਗਏ ਸੇ ਬਿਨਿਆਂ ਨੂੰ ਪਹਿਲਾਂ ਕਾਰਨ ਕੀ ਰਿਹਾ ਕਿ ਉਹ ਤੋੜਨਾ ਹੈ ਭਾਜੀ ਇਹ ਦੱਸਣਗੇ ਮਨੂਰ ਵੀ ਭਲਾ ਇਹ ਦੱਸ ਸਕਦੇ ਕੋਈ ਨਹੀਂ ਕਿਸੇ ਕਿਸ ਹੁੰਦਾ ਨਹੀਂ ਕੋਈ ਨੋਟਿਸ ਨਹੀਂ ਮਨੂਰ ਲਗਾਇਆ ਇਹਨਾਂ ਨੂੰ ਨੋਟਿਸ ਤੋਂ ਇਹਨਾਂ ਨੂੰ ਨੋਟਿਸ ਤੋਂ ਕਿੰਨੇ ਦੇ ਤੱਕ ਜੇ ਸਾਢੇ 4 ਰਾਂਝ ਤੜ ਕੇ ਇਹਨੂੰ ਉਹ ਤੇ ਕਾਰਸੇ ਦਾ ਦਸ ਦਿਨ ਨੋਟਿਸ ਦਿੱਤਾ ਤੇ ਕੋਈ ਇਹਦੇ ਕਿੰਦਾ ਵੀ ਮੈਂ ਖੁਦ ਲਿਖ ਕੇ ਦੇ ਗਿਆ ਵੀ ਕੋਈ ਤੁਹਾਡੇ ਮੇਰੇ ਕਿਹਦੇ ਕਾਰ ਤੋਂ ਲਿਆਗਾ ਮੈਂ ਇਹਨੂੰ ਫੜ ਲਿਓ ਇਹ ਕਹ ਕਿ ਨਹੀਂ ਦੇਖੋ ਮੈਂ ਆਰਟੀਆਈ ਪਾ ਕੇ ਅਜੋ ਰਿਕਾਰਡ ਬਣਾਇਆ ਸਾਰਾ ਲਾ ਕੇ ਦੇਖਿਆ ਵੀ ਹਾਲ ਕੋਈ ਤੁਹਾਡੀ ਨਹੀਂ ਹੈਗੀ ਕਿ ਕਿਸੇ ਹੋਰ ਦੀ ਜਗਾ ਸੀ ਉਹਦੇ ਕਿਰਾਏਦਾਰ ਆ ਫਿਰ ਵੇਖੋ ਕੀ ਚੱਲਦਾ ਕੀ ਬਣੈ ਕੀ ਹੋਇਆ ਸਤਾਂਹੋਂ ਮੇਰੀ ਸਤਾਂਹੋਂ ਦਾ ਕੰਮ ਆ ਮੇਰਾ ਇੱਥੇ ਅੱਜ ਦਾ ਸ਼ਤਾਂ ਕਰਕੇ ਮੀਂਹ ਜ਼ਿਆਦਾ ਤੇ ਸ਼ਤਾਂ ਜੋਣ ਲੱਗ ਪਈਆਂ ਪਾਣੀ ਜ਼ਿਆਦਾ ਹੋਇਆ ਉਹ ਮੈਂ ਉਹ ਕਰਾਉਣ ਲਿਆ ਕੰਮ ਸਾਰੇ ਇਹ ਵੀ ਕੋਈ ਗਣਾ ਹੋ ਗਿਆ ਦੱਸੋ ਜੀ ਮਤਲਬ ਬਿਜਲੀ ਦਾ ਬਿੱਲ ਵੀ ਤੁਹਾਡੇ ਨਾਲ ਸਭ ਕੁਝ ਸਾਡੇ ਨਾਲ ਮੀਟਰ ਬਿਜਲੀ ਦਾ ਕੀ ਟੈਲੀਫੋਨ ਦਾ ਕੀ ਪਾਣੀ ਦਾ ਕੀ ਸਾਰਾ ਕੁਝ ਮੇਰੇ ਨਾਲ ਮੇਰੇ ਬੇਟੇ ਦੇ ਨਾਲ ਬਿਨਾਂ ਦੱਸੇ ਹੀ ਇਸ ਤਰ੍ਹਾਂ ਕਾਰਵਾਈ ਕਿਤੇ ਤੁਸੀਂ ਹੁਣ ਕੁਝ ਅਗੇ ਕੀ ਮੰਗ ਕਰਦੇ ਅਸੀਂ ਮਾਂ ਅਸੀਂ ਦੇ ਹਾਈ ਕੋਰਟ ਵੀ ਜਾਵਾਂਗੇ ਔਰ ਕਾਰਪੋਰੇਸ਼ਨ ਨੂੰ ਵੀ ਘੇਰਾਂਗੇ ਵੀ ਸਾਨੂੰ ਦੱਸਿਆ ਜਾਵੇ ਵੀ ਟਾਇਆ ਤੇ ਕਿਉਂ ਟਾਇਆ ਪਰ ਤੁਹਾਨੂੰ ਕੋਈ ਕਾਰਨ ਨਹੀਂ ਦੱਸਿਆ ਗਿਆ। ਸਰਪਾਈ ਦੀ ਗੱਲ ਹੈ। ਮੈਂ ਕਿਹਾ ਮਾਮਲਾ ਕਿਸ ਤੋਂ ਵਾਪਸ ਹੈ। ਜਿਹੜੀ ਵੀਡੀਓ ਵਾਇਰਲ ਹੋ ਰਹੀ ਤੁਸੀਂ। ਇਹ ਵੀ ਕਿਉਂ ਮੰਡੀ ਚੌਂਕ ਵਿਖੇ ਇੱਕ ਮਜਾਇਜ ਉਹ ਸਾਰੀ ਦੀ ਬਿਲਡਿੰਗ ਜਿਹੜੀ ਕਾਰਪੋਰੇਸ਼ਨ ਵੱਲੋਂ ਡਿਮੋਲਿਸ਼ ਕੀਤੀ ਗਈ ਸੀ। ਤੇ ਜਿੱਥੇ ਬਿਲਡਿੰਗ ਵਾਲੇ ਜਿਹੜੇ ਖੜੇ ਸੀ ਉੱਥੇ ਅਮਰੀਕ ਸਿੰਘ ਜਿਹੜੇ ਆਏ ਨੇ ਤੇ ਉਹਨਾਂ ਵੱਲੋਂ ਸਾਨੂੰ ਕੰਪਲੇਟ ਦਿੱਤੀ ਗਈ ਹੈ ਕਿ ਮੈਂ ਮੌਕੇ ਤੇ ਗਿਆ ਸੀ ਤੇ ਮੇਰਾ ਮੋਬਾਈਲ ਜਿਹੜਾ ਹੈ ਉੱਥੇ ਖੋਲਿਆ ਤੇ ਮੇਰਾ ਨਾਮ ਮਿਸਬੀਨ ਕੀਤਾ ਹੈ। ਜੋ ਵੀ ਹੈ ਸਾਰਾ ਇਹਦੀ ਬ੍ਰਿਕੀ ਨਾਲ ਜਾਂਚ ਕਰਦੇ ਆ ਕਿ ਇੱਥੇ ਕੀ ਹੋਇਆ ਤੇ ਕੀ ਉਹਦੇ ਕਾਰਨ ਸੀ ਸਾਰਾ ਕੁਝ ਬ੍ਰਿਕੀ ਨਾਲ ਦੀ ਜਾਂਚ ਕਰਾਂਗੇ ਜੀ ਭਾਵੇਂ ਟਰਾਂਸਪੋਰਟ ਵਾਲੇ ਕਹਿੰਦੇ ਕਿ ਸਾਡੇ ਦਕਾਨ ਦੀ ਜਿਹੜੀ ਵੀਡੀਓ ਬਣਾਈ ਜਾ ਰਹੀ ਸੀ ਅਸੀਂ ਰੋਕਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਲੋਕਾਂ ਦਾ ਮਤਲਬ ਹੈ ਬਿਲਕੁਲ ਜੀ ਜੋ ਵੀ ਹੈ ਦੋਨਾਂ ਪਾਰਟੀਆਂ ਉਹ ਕੰਪਲੀਟ ਲੈ ਕੇ ਉਹਦੀ ਬ੍ਰਿਕੀ ਨਾਲ ਜਾਂਚ ਕਰਾਂਗੇ ਸਾਰੀ ਦੀ ਬਰਤਾਲ ਕਰਾਂਗੇ ਕਿ ਇੱਥੇ ਕੀ ਚੀਜ਼ ਹੋਈ ਹੈ ਤੇ ਕੀ ਚੀਜ਼ ਜਿਹੜੀ ਗਲਤ ਜਿਹੜੀ ਆਏ ਕੀਤੀ ਜਾ ਰਹੀ ਹੈ ਫਰਮਾ ਦਾ ਮੌਕੇ ਤੇ ਆ ਕੇ ਵੀਡੀਓ ਬਣਾਣਾ ਕਿ ਜਾਏ ਜੀ ਦੇਖੋ ਜੀ ਪਹਿਲਾਂ ਦੇਖਾਂਗੇ ਬਣਾ ਰਹੇ ਸੀ ਨਹੀਂ ਬਣਾ ਰਹੇ ਸੀ ਸਾਰੀ ਗੱਲ ਦੀ ਕੋਹ ਕਰਾਂ